ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਸੇਲ ਵਾਲੇ ਸੂਟ ਲੈ ਕੇ ਆਏ ਹਾਂ ਜੀ, ਜੋ ਕਿ ਆਪਣੇ ਕੋਲ ਸਿੰਗਲ ਸਿੰਗਲ ਸੂਟ ਰਹਿ ਜਾਂਦਾ, ਆਪਾਂ ਨੇ ਸੇਲ ਦੇ ਉੱਪਰ ਲਗਾਇਆ ਹੋਇਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ, ਸਕਿਪ ਨਹੀਂ ਕਰਨਾ ਹੈਗਾ। ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤਾਂ ਜੋ ਜਿਹੜੀ ਵੀ ਆਪਾਂ ਨਿਊ ਵੀਡੀਓ ਅਪਲੋਡ ਕਰਦੇ ਹਾਂ, ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮੇਰੀਆਂ ਉਹਨਾਂ ਭੈਣਾਂ ਤੱਕ ਜ਼ਰੂਰ ਪਹੁੰਚਾਇਆ ਕਰੋ ਜਿਹੜੇ ਕਿ ਘਰ ਤੋਂ ਬੈਠ ਕੇ ਆਪਣਾ ਕੰਮ ਸਟਾਰਟ ਕਰਨਾ ਚਾਹੁੰਦੀਆਂ ਨੇ ਜਾਂ ਆਪਣਾ ਘਰ ਤੋਂ ਬੈਠ ਕੇ ਸ਼ਾਪਿੰਗ ਕਰਨਾ ਚਾਹੁੰਦੀਆਂ ਨੇ ਜੀ। ਇਹਦੇ ਵਿੱਚ ਆਪਾਂ ਸਾਰੇ ਜਿਹੜੇ ਸਿੰਗਲ ਸਿੰਗਲ ਆਪਣੇ ਕੋਲ ਸੂਟ ਰੈਡੀ ਕੀਤੇ ਹੋਏ ਨੇ, ਮਤਲਬ ਕਿ ਰਹਿ ਗਏ, ਆਪਾਂ ਪੂਰੇ ਸੈੱਟ ਵਾਈਜ਼ ਕਰਦੇ ਹੁੰਦੇ ਆ। ਰਾਮਟੈਕਸ ਬ੍ਰਾਂਡ ਦੇ ਵੀ ਨੇ, ਏਕੇ ਟੈਕਸ ਦੇ ਵੀ ਨੇ, ਗੀਜਾ ਦੇ ਵੀ ਨੇ, ਸਾਰੇ ਆਪਾਂ ਨੇ ਡਿਸਕਾਊਂਟ ਦੇ ਉੱਪਰ ਲਗਾਏ ਹੋਏ ਨੇ ਜੀ। ਸਟਾਰਟਿੰਗ ਪ੍ਰਾਈਸ ਜਿਹੜਾ ਰਹੂਗਾ ਇਹਦਾ ਤਿੰਨ ਸੌ ਨੜਿਨਵੇਂ ਰੁਪਿਆਂ ਤੋਂ ਸਟਾਰਟਿੰਗ ਪ੍ਰਾਈਜ਼ ਹੈ। ਤੁਸੀਂ ਸਾਰੇ ਸੂਟਾਂ ਦੇਖ ਸਕਦੇ ਹੋ, ਸਭ ਦਾ ਪ੍ਰਾਈਜ਼ ਹੈ ਜਿਹੜਾ ਅਲੱਗ-ਅਲੱਗ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਐਂਡ ਚਲੋ ਜੀ, ਹੁਣ ਆਪਾਂ ਕਰਦੇ ਹਾਂ ਸਟਾਰਟਿੰਗ। ਫਸਟ ਸੂਟ ਆ ਗਿਆ ਆਪਣਾ ਇਹ ਵਾਲਾ, ਇਹਨੂੰ ਓਪਨ ਕਰਿਓ। ਹਾਂ, ਬਸ ਇੰਨਾ ਕੁ ਵਾਧੂ ਹੈ ਤਾਂ। ਹਾਂਜੀ, ਇਹਦੇ ਨਾਲ ਜਿਹੜਾ ਨੈਕ ਦੇ ਉੱਪਰ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ। ਇਹ ਆਪਣਾ ਲੀਲਨ ਦੇ ਵਿੱਚ ਜਿਹੜਾ ਫੈਬਰਿਕ ਆ, ਕਾਟਨ ਆ, ਬਿਲਕੁਲ ਪਿਓਰ ਕਾਟਨ ਆ, ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈਗੀ ਜੀ। ਵੱਡੇ ਪਣੇ ਦੇ ਵਿੱਚ ਸੂਟ ਆ। ਇਹਦੇ ਜਿਹੜਾ ਨੈਕ ਤੇ ਕੰਮ ਹੋਇਆ, ਨੈਕ ਤੇ ਬਹੁਤ ਹੀ ਸੋਹਣਾ ਮਸ਼ੀਨ ਦੇ ਨਾਲ ਕੰਮ ਹੋਇਆ। ਪ੍ਰਾਈਸ ਜਿਹੜਾ ਸਿਰਫ ਰਹੂਗਾ ਇਹਦਾ ਰਹੂਗਾ ਚਾਰ ਸੌ ਰੁਪਿਆ ਪ੍ਰਾਈਜ਼ ਰਹੂਗਾ। ਇਹਦਾ ਜਿਹੜਾ ਪ੍ਰਾਈਜ਼ ਹੈਗਾ ਚਾਰ ਸੌ ਰੁਪਿਆ ਪ੍ਰਾਈਜ਼ ਰਹੂਗਾ ਜੀ। ਤੁਸੀਂ ਦੇਖ ਸਕਦੇ ਹੋ ਇਹਦੇ ਵਰਕ ਆ ਜਿਹੜਾ ਓਨਲੀ ਨੈਕ ਦੇ ਉੱਪਰ ਵਰਕ ਹੋਇਆ। ਪਿਛਲੀ ਵੀਡੀਓ ਦੇ ਵਿੱਚ ਕਈ ਮੇਰੀ ਭੈਣਾਂ ਦੇ ਮੈਸੇਜ ਆ ਰਹੇ ਸੀ ਵੀ ਤੁਸੀਂ ਓਪਨ ਕਰਕੇ ਨਹੀਂ ਦਿਖਾਇਆ ਜੀ। ਮੈਂ ਓਪਨ ਕਰਕੇ ਇਸ ਵੀਡੀਓ ਦੇ ਵਿੱਚ ਸਾਰੇ ਸੂਟ ਸਾਨੂੰ ਦਿਖਾ ਦਾਂਗੀ। ਇਸ ਦੇ ਵਿੱਚ ਕੁਝ ਕੁਝ ਕੁ ਡਿਜ਼ਾਈਨ ਆਪਾਂ ਨੇ ਨਿਊ ਵੀ ਐਡ ਕੀਤੇ ਹੈਗੇ। ਇਹਨੂੰ ਸੈਕਿੰਡ ਸੂਟ ਜਿਹੜਾ ਆਪਾਂ ਨੇ ਰੈਡੀ ਕੀਤਾ ਜੀ, ਉਹ ਆ ਗਿਆ ਨੀਡਲ ਵਰਕ ਵਾਲਾ ਸੂਟ। ਇਹ ਵੀ ਆਪਾਂ ਨੇ ਡਿਸਕਾਊਂਟ ਦੇ ਉੱਪਰ ਲਗਾਇਆ ਲਗਾਇਆ ਹੋਇਆ ਹੈਗਾ। ਇਹ ਵੀ ਆਪਾਂ ਨੇ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਹੈਗਾ। ਇਹਦੇ ਉੱਪਰ ਤੁਸੀਂ ਦੇਖ ਸਕਦੇ ਹੋ ਨੀਡਲ ਦੇ ਨਾਲ ਕੰਮ ਕੀਤਾ, ਬਹੁਤ ਹੀ ਸੋਹਣਾ ਕੰਮ ਹੋਇਆ ਹੈ। ਪਿਓਰ ਗੀਜਾ ਦਾ ਸੂਟ ਆ, ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਘੇਰੇ ਦੇ ਉੱਪਰ ਕੰਮ ਹੋਇਆ। ਬਾਕੀ ਤੁਹਾਨੂੰ ਵਰਕ ਇੱਕ ਵਾਰ ਆਪਾਂ ਕਲੋਜ਼ ਤੋਂ ਵੀ ਦਿਖਾ ਦਿੰਦੇ ਹਾਂ। ਵਰਕ ਦੇਖੋ, ਤੁਹਾਨੂੰ ਪਤਾ ਚੱਲ ਹੀ ਰਿਹਾ ਹੋਊ ਕਿੰਨਾ ਸਾਫ਼ ਸੁਥਰਾ ਜਿਹਾ ਜਿਹੜਾ ਇਹ ਵਾਲਾ ਆਪਣਾ ਕੰਮ ਕੀਤਾ ਹੋਇਆ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਮੈਂ ਤੁਹਾਨੂੰ ਜਮਾ ਬਿਲਕੁਲ ਕਲੋਜ਼ ਤੋਂ, ਹਾਂਜੀ, ਕਿੰਨਾ ਸਾਫ਼ ਸੁਥਰਾ ਜਿਹਾ ਕੰਮ ਕੀਤਾ। ਇਹ ਵੀ ਆਪਣਾ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ। ਇਹਦਾ ਜਿਹੜਾ ਡਿਸਕਾਊਂਟ ਪ੍ਰਾਈਸ ਹੈ ਸਿਰਫ ਬਾਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਅਗਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਉਂਦਾ ਤਾਂ ਉਹ ਸਾਡੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ ਜੀ। ਫੈਬਰਿਕ ਜਿਹੜੀ ਰਹੂਗੀ ਜੀ ਪਿਓਰ ਕਾਟਨ ਰਹੂਗੀ। ਇੱਕ ਸੂਟ ਇਹਦੇ ਵਿੱਚ ਨੀਡਲ ਵਰਕ ਵਾਲਾ ਆ ਗਿਆ ਜੀ ਆਪਣਾ ਇਹ ਵਾਲਾ ਸੂਟ। ਇਹਨੂੰ ਓਪਨ ਕਰਿਓ ਭੈਣ ਚੰਗੀ ਤਰ੍ਹਾਂ।
ਹਾਂਜੀ, ਇਹ ਆ ਗਿਆ, ਤੁਸੀਂ ਦੇਖ ਸਕਦੇ ਹੋ, ਇਹ ਬਰਬਰੀ ਦੇ ਉੱਪਰ ਰੈਡੀ ਕੀਤਾ ਹੋਇਆ, ਬਹੁਤ ਹੀ ਸੋਹਣਾ ਨੈਕ ਦਾ ਕੰਮ ਹੋਇਆ, ਨੈਕ ਦੇ ਉੱਪਰ ਵੀ ਨੀਡਲ ਦਾ ਕੰਮ ਆ, ਤੁਸੀਂ ਬਾਕੀ ਵੀ ਚੈੱਕ ਕਰ ਸਕਦੇ ਹੋ। ਮੈਂ ਤੁਹਾਨੂੰ ਸੂਟ ਦੀ ਫੁੱਲ ਲੁੱਕ ਵੀ ਦਿਖਾ ਦਾਂਗੀ। ਇਹ ਸਾਰਾ ਸ਼ਰਟ ਦੀ ਫਰੰਟ ਦੇ ਉੱਪਰ ਕੰਮ ਹੋਇਆ ਹੋਇਆ, ਇਹ ਤੁਸੀਂ ਦੇਖ ਸਕਦੇ ਹੋ। ਸੂਟ ਦੀ ਫੁੱਲ ਲੁੱਕ ਮੈਂ ਤੁਹਾਨੂੰ ਦਿਖਾਉਣੀ ਆ। ਇਹ ਵਾਲੀ ਸੂਟ ਦੀ ਫੁੱਲ ਲੁੱਕ ਆ ਗਈ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲੀ ਸੂਟ ਦੀ ਫੁੱਲ ਲੁੱਕ ਆ ਗਈ। ਸੂਟ ਬਹੁਤ ਹੀ ਸੋਹਣਾ ਵਰਕ ਹੋਇਆ, ਇਹਦੀਆਂ ਬਾਹਾਂ ਦੇ ਉੱਪਰ ਵੀ ਵਰਕ ਹੋਇਆ। ਬਾਹਾਂ ਦਾ ਵਰਕ ਵੀ ਮੈਂ ਤੁਹਾਨੂੰ ਦਿਖਾਣੀ ਹੈ ਬਿਲਕੁਲ ਕਲੋਜ਼ ਤੋਂ। ਇਹ ਵਾਲਾ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ ਜੀ। ਇਹ ਵਾਲਾ ਸੂਟ ਵੀ ਆਪਣਾ ਜਿਹੜਾ ਰੈਡੀ ਟੂ ਡਿਸਪੈਚ ਹੈਗਾ। ਇਹਦਾ ਜਿਹੜਾ ਪ੍ਰਾਈਜ਼ ਹੈਗਾ, ਪ੍ਰਾਈਜ਼ ਸਿਰਫ ਇਹਦਾ ਵੀ ਡਿਸਕਾਊਂਟ ਦੇ ਉੱਪਰ ਆਪਾਂ ਨੇ ਲਗਾਇਆ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਜ਼ ਹੈ, ਸਿਰਫ ਇਹਦਾ ਪ੍ਰਾਈਜ਼ ਵੀ ਬਾਰਾਂ ਸੌ ਰੁਪਏ ਦੇ ਵਿੱਚ ਰਹੂਗਾ। ਫਰੈਸ਼ ਦੇ ਵਿੱਚ ਇਹ ਨਹੀਂ ਰੈਡੀ ਹੋਣਗੇ ਜੀ। ਅਗੇਨ ਇਹ ਆਪਣੇ ਕੋਲ ਸਿੰਗਲ ਸਿੰਗਲ ਪੀਸ ਲੈਫਟ ਆ, ਤਾਂ ਕਰਕੇ ਆਪਾਂ ਨੇ ਇਸ ਪ੍ਰਾਈਜ਼ ਦੇ ਵਿੱਚ ਡਿਸਕਾਊਂਟ ਦੇ ਉੱਪਰ ਲਗਾਏ ਹੋਏ ਨੇ। ਬਾਕੀ ਤੁਸੀਂ ਵਰਕ ਵੀਰੇ ਚੈੱਕ ਕਰ ਹੀ ਸਕਦੇ ਹੋ, ਮੈਂ ਤੁਹਾਨੂੰ ਬਿਲਕੁਲ ਕਲੋਜ਼ ਤੋਂ ਦਿਖਾਤਾ। ਤੇ ਇਹ ਵੀ ਸੂਟ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਆ, ਕਲਰ ਵੀ ਆਪਣਾ ਕਰੀਮ ਜਿਹਾ ਕਲਰ ਆ। ਮੈਂ ਇਸ ਵਾਰ ਸਾਰੇ ਸੂਟ ਹੀ ਤੁਹਾਨੂੰ ਓਪਨ ਕਰ ਕਰ ਹੀ ਦਿਖਾਵਾਂਗੀ ਜੀ। ਇਹਦੇ ਵਿੱਚ ਆ ਗਿਆ ਇੱਕ ਸੂਟ ਆ ਗਿਆ ਇਹ ਵਾਲਾ।
ਤੈਰੀ ਪਾਈ ਕੁੜੀ ਦੀ ਆ।
ਕੋਈ ਗੱਲ ਨਹੀਂ, ਇੱਦਾਂ ਹੀ ਰੱਖ, ਬਸ ਇੰਨੀ ਹੀ ਬਹੁਤ ਹੈ। ਹਾਂਜੀ, ਇਹ ਘੇਰੇ ਦਾ ਡਿਜ਼ਾਈਨ ਆ ਗਿਆ, ਬਹੁਤ ਹੀ ਸੋਹਣਾ ਮੋਰਨੀ ਵਾਲਾ ਡਿਜ਼ਾਈਨ ਬਣਿਆ ਹੋਇਆ, ਸਾਰੀ ਸ਼ਰਟ ਦੇ ਵਿੱਚ ਫਰੰਟ ਬਣਿਆ। ਇਹ ਏਕੇ ਟੈਕਸ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਸਟੱਫ ਵੀ ਬਹੁਤ ਸੋਹਣਾ ਹੈਗਾ। ਇਹਦੇ ਬਾਹਾਂ ਦੇ ਉੱਪਰ ਵੀ ਜਿਹੜਾ ਮੋਰਨੀ ਵਾਲਾ ਹੀ ਕੰਮ ਹੋਇਆ ਹੈ, ਤੁਸੀਂ ਦੇਖ ਸਕਦੇ ਹੋਗੇ। ਇਹ ਵੀ ਏਕੇ ਟੈਕਸ ਦੇ ਸਟੱਫ ਦੀ ਬਾਟਮ ਲਗਾਈ ਹੋਈ ਹੈ, ਬਾਟਮ ਦੇ ਉੱਪਰ ਵੀ ਆਹ ਵਾਲਾ ਜਿਹੜਾ ਵਰਕ ਹੋਇਆ ਹੋਇਆ। ਪ੍ਰਾਈਜ਼ ਇਹਦਾ ਸਿਰਫ ਰਹੂਗਾ ਬਾਰਾਂ ਸੌ ਰੁਪਏ ਦੇ ਵਿੱਚ, ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਆ ਤਾਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਆ। ਇਹਨੂੰ ਜਾਗੋ, ਤੀਆਂ ਵਾਸਤੇ, ਜਿੱਦਾਂ ਮਰਜ਼ੀ ਇਹਨੂੰ ਆਪਾਂ ਸੂਟ ਜਿਹੜਾ ਪਾਰਟੀ ਵੀਅਰ ਬਣਾ ਸਕਦੇ ਹਾਂ। ਜਿੱਦਾਂ ਕਿ ਹੁਣ ਤੀਆਂ ਦੇ ਪ੍ਰੋਗਰਾਮ ਆ ਰਹੇ ਨੇ, ਤੁਸੀਂ ਉੱਥੇ ਵੀ ਇਹ ਵਾਲੇ ਸੂਟ ਨੂੰ ਜਿਹੜਾ ਸਟਿਚ ਕਰਕੇ ਵੀਅਰ ਕਰ ਸਕਦੇ ਹੋ। ਪ੍ਰਾਈਜ਼ ਮੈਂ ਇਹਦਾ ਵੀ ਮੈਂਸ਼ਨ ਕਰਤਾ ਜੀ, ਤਾਂ ਮਾਰ ਇਹ ਇੱਥੇ ਹੀ ਰੱਖਦੀ ਹਾਂ। ਇੱਕ ਸੂਟ ਆ ਗਿਆ ਜੀ ਰਾਮਟੈਕਸ ਦਾ, ਇਹ ਵਾਲਾ ਇਹ ਵਾਲਾ ਰਾਮਟੈਕਸ ਸਟੱਫ ਦਾ ਹੈਗਾ, ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਇੱਕ ਵਾਰ ਕੰਨੀ ਤੇ ਮੋਹਰ ਵੀ ਦਿਖਾ ਦੇਣੀ ਆ, ਲੱਗੀ ਹੋਊਗੀ ਜੀ ਰਾਮਟੈਕਸ ਦੀ ਆਸੀ। ਹਾਂਜੀ, ਰਾਮਟੈਕਸ ਆਸੀ, ਇਹ ਰਾਮਟੈਕਸ ਸਟੱਫ ਦਾ ਸੂਟ ਆ, ਬਹੁਤ ਹੀ ਸੋਹਣਾ ਫੈਬਰਿਕ ਆ, ਤੁਸੀਂ ਦੇਖ ਸਕਦੇ ਹੋ, ਚੈੱਕ ਦੇ ਵਿੱਚ ਫੈਬਰਿਕ ਆ। ਇਹਦਾ ਨਾ ਵਰਕ ਵੀ ਬਹੁਤ ਸੋਹਣਾ ਹੋਇਆ ਹੈਗਾ, ਵਰਕ ਤੁਸੀਂ ਦੇਖ ਸਕਦੇ ਹੋਗੇ, ਵਰਕ ਵੀ ਬਹੁਤ ਸੋਹਣਾ ਹੋਇਆ, ਘੇਰੇ ਦਾ ਕੰਮ ਹੋਇਆ ਹੋਇਆ। ਮੇਰੀ ਭੈਣ ਜੇ ਕੋਈ ਆਹ ਸਾਈਡ ਵਾਲਾ ਵਰਕ ਨਹੀਂ ਰੱਖਣਾ ਚਾਹੁੰਦੀ, ਸਾਈਡ ਵਾਲਾ ਵਰਕ ਰੱਖੇ ਬਿਨਾਂ ਵੀ ਸਰਜੂ। ਅਗਰ ਤੁਸੀਂ ਰੱਖਣਾ ਚਾਹੁੰਦੇ ਹੋ ਤਾਂ ਵਿੱਚ ਇਹ ਲੈ ਸਕਦੇ ਹੋ। ਘੇਰਾ ਤੇਈ ਇੰਚ ਵੀ ਰੱਖ ਸਕਦੇ ਹੋ ਜਾਂ ਪੱਚੀ ਇੰਚ ਵੀ ਰੱਖ ਸਕਦੇ ਹੋ। ਸਾਰੀ ਸ਼ਰਟ ਦੇ ਵਿੱਚ ਉੱਪਰ ਤੱਕ ਜਿਹੜੀ ਇਹ ਵਾਲੀ ਬੂਟੀ ਬਣੀ ਹੋਈ ਹੈ ਜੀ।
ਇਹ ਵਾਲੀ ਬੂਟੀ ਬਣੀ ਹੋਈ ਆ। ਇਹ ਵਾਲਾ ਆ ਗਿਆ ਜਿਹੜਾ ਬਾਹਾਂ ਦਾ ਡਿਜ਼ਾਈਨ ਆ ਗਿਆ। ਬਾਹਾਂ ਦੇ ਉੱਪਰ ਵੀ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਸਾਫ਼ ਸੁਥਰਾ ਜਿਹਾ ਜਿਹੜਾ ਕੰਮ ਕੀਤਾ ਹੋਇਆ। ਇਹ ਵਾਲਾ ਬਾਹਾਂ ਦੇ ਉੱਪਰ ਆ ਗਿਆ ਜੀ। ਰਾਮਟੈਕਸ ਦਾ ਸਟੱਫ ਆ, ਕਲਰ ਵੀ ਬਹੁਤ ਪਿਆਰਾ ਲਾਈਟ ਜਿਹਾ ਕਲਰ ਆ ਜਿਹੜਾ ਇਹ ਵਾਲਾ ਰੈਡੀ ਹੋਇਆ ਹੋਇਆ ਹੈਗਾ। ਬਾਕੀ ਘੇਰੇ ਦਾ ਵਰਕ ਵੀਰੇ ਮੈਂ ਤੁਹਾਨੂੰ ਕਲੋਜ਼ ਤੋਂ ਵੀ ਇੱਕ ਵਾਰ ਦਿਖਾ ਦਿੰਦੀ ਹਾਂ। ਇਹ ਵੀ ਪ੍ਰਾਈਸ ਜਿਹੜਾ ਰਹੂਗਾ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਆ ਇਹ ਵਾਲਾ ਸੂਟ। ਇਹ ਵੀ ਆਪਣਾ ਡਿਸਕਾਊਂਟ ਦੇ ਉੱਪਰ ਹੀ ਲਗਾਇਆ ਹੋਇਆ ਜੀ। ਪ੍ਰਾਈਸ ਸਾਰੇ ਸੂਟਾਂ ਦਾ ਅਲੱਗ-ਅਲੱਗ ਹੀ ਰਹੂਗਾ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਦੇ ਰਹਿਣਾ। ਉਹ ਵਾਲੇ ਸਾਰੇ ਸੂਟ ਹੀ ਆਪਾਂ ਤੁਰ ਤੱਕ ਦਿਖਾਵਾਂਗੇ ਜੀ। ਇਹ ਵਾਲਾ ਤੁਹਾਨੂੰ ਮੈਂ ਦਿਖਾਤਾ, ਇਹ ਵਾਲਾ ਵੀ ਆਪਣਾ ਰੈਡੀ ਟੂ ਡਿਸਪੈਚ ਹੈ। ਸਿੰਗਲ ਸਿੰਗਲ ਆਰਟੀਕਲ ਰਹਿੰਦੇ ਨੇ ਜੀ ਸਾਰੇ ਆਪਣੇ ਕੋਲੇ, ਕਿਉਂਕਿ ਜਿੱਦਾਂ ਆਪਣੇ ਕੋਲੇ ਦੁਬਾਰਾ ਆਰਡਰ ਆਊਗਾ ਆਪਾਂ ਦੁਬਾਰਾ ਰੈਡੀ ਕਰਾਂਗੇ ਸਾਰੇ। ਫਿਰ ਇੱਕ ਵਾਰ ਆਪਾਂ ਨੇ ਇਹ ਵਾਲੇ ਜਿਹੜੇ ਡਿਸਕਾਊਂਟ ਦੇ ਉੱਪਰ ਲਗਾਏ ਹੋਏ ਨੇ, ਦੂਜੇ ਉਹ ਘੁਮਾ ਦੇ ਮੈਨੂੰ ਇੱਧਰ ਵੀਡੀਓ ਸੌਖੀ ਹੁੰਦੀ। ਹਾਂ, ਇਸ ਵਾਲੀ ਸਾਈਡ। ਹਾਂਜੀ, ਇਹ ਵਾਲਾ ਸੂਟ ਨਾ ਮੈਂ ਲਾਸਟ ਵਾਲੀ ਵੀਡੀਓ ਦੇ ਵਿੱਚ ਵੀ ਪਾਇਆ ਸੀਗਾ, ਕਿਉਂਕਿ ਇਹਦੇ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਸਾਰਿਆਂ ਦੇ ਇੱਕੋ ਹੀ ਵੀ ਤੁਸੀਂ ਓਪਨ ਕਰਕੇ ਇਹਦੀ ਵੀਡੀਓ ਪਾਓ। ਬਿਲਕੁਲ ਜੀ, ਜ਼ਰੂਰ ਓਪਨ ਕਰਕੇ ਆਪਣੇ ਇਸ ਵਾਰ ਵੀਡੀਓ ਪਾਈ ਆ। ਤੁਸੀਂ ਦੇਖ ਸਕਦੇ ਹੋ ਜੈਕਟ ਟਾਈਪ ਤੇ ਸੂਟ ਬਣਦਾ, ਬਹੁਤ ਹੀ ਸੋਹਣਾ ਜਿਹੜਾ ਬਣ ਕੇ ਇਹਦੀ ਲੁੱਕ ਆਉਂਦੀ ਹੈ। ਇਹ ਘੇਰੇ ਦੇ ਉੱਪਰ ਸਾਰੇ ਦੇ ਉੱਪਰ ਬੂਟੀ ਪਾਈ ਹੋਈ ਹੈਗੀ। ਫੈਬਰਿਕ ਵੀ ਬਹੁਤ ਸੋਹਣਾ ਕਾਟਨ ਦਾ ਫੈਬਰਿਕ ਆ, ਲਾਈਨਿੰਗ ਵਾਲਾ। ਇਹ ਲਓ ਜੀ, ਫੈਬਰਿਕ ਵੀ ਬਹੁਤ ਸੋਹਣਾ, ਨੀਚੇ ਲਾਈਨਿੰਗ ਲਗਵਾਉਣ ਦੀ ਲੋੜ ਨਹੀਂ, ਬਟ ਕੱਪੜਾ ਇਹ ਲਾਈਨਿੰਗ I think ਜਿਹਨੂੰ ਆਪਾਂ ਡਿਜ਼ਾਈਨਿੰਗ ਬੋਲਦੇ ਨੇ ਵੀ ਇਹਦੇ ਵਿੱਚ ਚੈੱਕ ਦਾ ਡਿਜ਼ਾਈਨਿੰਗ ਹੈ, ਇਹਦੇ ਵਿੱਚ ਲਾਈਨਿੰਗ ਦਾ ਡਿਜ਼ਾਈਨ ਆ। ਠੀਕ ਹੈ ਜੀ। ਇਹਦੀ ਸ਼ਰਟ ਦੇ ਉੱਪਰ, ਸਾਰੀ ਸ਼ਰਟ ਦੇ ਉੱਪਰ ਇਹ ਵਾਲੀ ਦੇਖੋ ਬੂਟੀ ਬਣੀ ਹੋਈ, ਬਹੁਤ ਹੀ ਸੋਹਣਾ ਕੰਮ ਹੋਇਆ ਹੋਇਆ ਹੈਗਾ। ਸਾਈਡਾਂ ਤੇ ਜਿਹੜੀ ਇਹ ਵਾਲਾ ਡਿਜ਼ਾਈਨ ਹੈ, ਕਮਰ ਦੇ ਕੋਲੇ ਡਿਜ਼ਾਈਨ ਆਊਗਾ ਜੀ। ਇਹਦੀ ਜਿਹੜੀ ਮੈਜ਼ਰਮੈਂਟ ਹੈ, ਮੈਜ਼ਰਮੈਂਟ ਮੈਨੂੰ ਲਾਸਟ ਟਾਈਮ ਭੈਣਾਂ ਕਹਿੰਦੇ ਸੀ ਮੈਜ਼ਰਮੈਂਟ ਲੈ ਕੇ ਵੀ ਦੱਸ ਦਿਓ ਵੀ ਕਮਰ ਆਪਾਂ ਕਿੰਨੀ ਰੱਖ ਸਕਦੇ ਹਾਂ ਜੀ। ਉਹ ਮੈਂ ਮੈਜ਼ਰਮੈਂਟ ਕਰਕੇ ਤੁਹਾਨੂੰ ਹੁਣੇ ਦੱਸ ਦਿੰਦੀ ਹਾਂ ਵੀ ਆਪਾਂ ਕਿੰਨੀ ਰੱਖ ਸਕਦੇ ਹਾਂ। ਇਹ ਆ ਤੇਰਾਂ ਇੰਚ ਤੱਕ ਆਪਾਂ ਈਜ਼ੀਲੀ ਰੱਖ ਸਕਦੇ ਹਾਂ, ਕਿਉਂਕਿ ਇੰਨਾ ਕੁ ਕੱਪੜਾ, ਹਾਂਜੀ ਤੇਰਾਂ ਇੰਚ ਤੱਕ ਆਪਾਂ ਈਜ਼ੀਲੀ ਰੱਖ ਸਕਦੇ ਹਾਂ, ਤੇਰਾਂ ਤੋਂ ਜ਼ਿਆਦਾ ਨਹੀਂ ਰੱਖ ਸਕਦੇ ਜੀ। ਇਹ ਆ ਇਹਦੇ ਉੱਪਰ ਆਪਣਾ ਮੋਢੇ ਵਗੈਰਾ ਦੀ ਡਿਜ਼ਾਈਨਿੰਗ ਹੋਈ ਹੋਈ ਹੈ, ਜਿੱਥੇ ਇੱਥੇ ਆਹ ਵਾਲੇ ਆਪਣੇ ਮੋਢੇ ਨਿਕਲ ਜਾਣਗੇ, ਆਹ ਆਪਣਾ ਜਿਹੜਾ ਨੈਕ ਬਣ ਜੂਗਾ ਜੀ, ਇਹ ਵਾਲਾ ਨੀਚੇ ਆ ਜੂਗਾ। ਬਹੁਤ ਹੀ ਸੋਹਣਾ ਬਣ ਕੇ ਇਹ ਵਾਲਾ ਸੂਟ ਰੈਡੀ ਹੋਇਆ ਹੋਇਆ ਹੈਗਾ। ਇਹਦੇ ਜਿਹੜੀਆਂ ਬਾਹਾਂ ਦਾ ਵਰਕ ਆ, ਬਾਹਾਂ ਤੇ ਵੀ ਵਰਕ ਹੋਇਆ। ਮੈਂ ਤੁਹਾਨੂੰ ਬਾਹਾਂ ਦਾ ਕੰਮ ਵੀ ਦਿਖਾਉਣੀ ਆ। ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹੀ ਵਾਲੇ ਫਲਾਵਰ ਜਿਹੜੇ ਆਪਾਂ ਨੇ ਆਹ ਵਾਲੇ ਫਲਾਵਰ ਪਾਇਆ, same as it is flower ਆ ਜਿਹੜੇ ਆਪਾਂ ਨੇ ਬਾਹਾਂ ਦੇ ਉੱਪਰ ਪਾਏ ਹੋਏ ਆ। ਕਲਰ ਕੰਟਰਾਸਟ ਵੀ ਬਹੁਤ ਸੋਹਣਾ ਤੁਸੀਂ ਦੇਖ ਸਕਦੇ ਹੋ ਇਹਦਾ। ਇਹ ਵੀ ਆਪਣਾ ਰੈਡੀ ਟੂ ਡਿਸਪੈਚ ਆ। ਜਿਨ੍ਹਾਂ ਨੇ ਆਪਣੀ ਪਹਿਲਾਂ ਵਾਲੀ ਵੀਡੀਓ ਨਹੀਂ ਦੇਖੀ ਉਹ ਉਹ ਦੇਖ ਲੈਣ, ਉਸ ਦੇ ਵਿੱਚ ਆਪਣਾ ਪਾਇਆ ਹੋਇਆ ਸੀ। ਸਿਰਫ ਨੌ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਇਹ ਵਾਲਾ ਸੂਟ ਹੈ ਜਿਹੜਾ ਆਪਣਾ ਰੈਡੀ ਟੂ ਡਿਸਪੈਚ ਹੈ ਜੀ। ਇਹ ਵੀ ਜਿਹੜਾ ਆਪਣਾ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ। ਨੈਕਸਟ ਸੂਟ ਆ ਗਿਆ ਜੀ ਜਿਹੜਾ ਆਪਣਾ ਇਹ ਵਾਲਾ, ਇਹਦੇ ਨੈਕ ਤੇ ਵੀ ਮੈਨੂੰ ਲੱਗਦਾ ਵਰਕ ਕੀਤਾ ਹੋਇਆ, ਮੇ ਬੀ ਓਪਨ ਕਰਿਓ।
ਇਹਦੇ ਨੈਕ ਤੇ ਵੀ ਮੇਬੀ ਹੈਗਾ, ਮੈਨੂੰ ਲੱਗਦਾ ਸੱਕ ਜੀ। ਹਾਂ ਹੈਗਾ, ਰੱਖ ਦੋ। ਨੈਕ ਸਾਰਾ ਨਹੀਂ ਹੋਇਆ, ਚਲ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਇੱਦਾਂ ਹੀ ਰੱਖ ਦਿਓ। ਇਹਦਾ ਦੁਪੱਟਾ ਕਿੱਥੇ ਆ? ਆ ਸੀ, ਮਿਲ ਗਿਆ। ਹਾਂਜੀ, ਇੱਕ ਸੂਟ ਆਪਣੇ ਕੋਲ ਇਹ ਆ ਗਿਆ। ਇਹ ਆਪਾਂ ਨੇ ਵਿਦ ਦੁਪੱਟਾ ਰੈਡੀ ਕੀਤਾ ਹੈ। ਦੁਪੱਟਾ ਆਪਾਂ ਨੇ ਇਹ ਵਾਲਾ ਦੁਪੱਟਾ ਲਗਾਇਆ, ਪ੍ਰਿੰਟਡ ਦੁਪੱਟਾ ਹੈਗਾ, ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਆਪਾਂ ਨੇ ਇਹ ਕਲਰ ਕੰਟਰਾਸਟ ਦੇ ਵਿੱਚ ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਕਲਰ ਕੰਟਰਾਸਟ ਹੈ। ਇਹ ਕਲਰ ਕੰਟਰਾਸਟ ਦੇ ਵਿੱਚ ਜਿਹੜਾ ਆਪਾਂ ਨੇ ਇਹ ਵਾਲਾ ਵਰਕ ਕੀਤਾ ਗਾ, ਵਰਕ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਹੈਗਾ ਗਾ ਘੇਰੇ ਦਾ ਵਰਕ ਹੈ। ਵਰਕ ਦੀ ਫਿਨਿਸ਼ਿੰਗ ਵੀਰੇ ਤੁਸੀਂ ਚੈੱਕ ਕਰ ਹੀ ਸਕਦੇ ਹੋ। ਇਹ ਵਾਲਾ ਘੇਰੇ ਦਾ ਵਰਕ ਹੈ, ਬਹੁਤ ਹੀ ਸੋਹਣਾ ਵਰਕ ਹੈਗਾ। ਇਹਦੇ ਸੇਮ ਵਰਕ ਹੈ ਜਿਹੜਾ ਆਪਾਂ ਨੇ ਨੈਕ ਦੇ ਉੱਪਰ ਕੀਤਾ। ਮੈਂ ਤੁਹਾਨੂੰ ਨੈਕ ਦਾ ਕੰਮ ਵੀ ਦਿਖਾਉਣੀ ਹੈ। ਇਹ ਵਾਲਾ ਨੈਕ ਦੇ ਉੱਪਰ ਕੰਮ ਆ ਗਿਆ ਜੀ, ਇਹ ਨੈਕ ਦੇ ਉੱਪਰ ਵਰਕ ਹੋਇਆ ਹੋਇਆ। ਇਹ ਵਾਲਾ ਜਿਹੜਾ ਆ ਗਿਆ ਘੇਰੇ ਦੇ ਉੱਪਰ ਆ। ਵਰਕ ਦੀ ਫਿਨਿਸ਼ਿੰਗ ਬਾਕੀ ਵੀ ਤੁਸੀਂ ਚੈੱਕ ਕਰ ਹੀ ਸਕਦੇ ਹੋਗੇ। ਇਹ ਆਪਾਂ ਨੇ ਬਾਹਾਂ ਦੇ ਉੱਪਰ ਵੀ ਸੇਮ ਘੇਰੇ ਵਾਲਾ ਐਜ਼ it is ਕੰਮ ਕੀਤਾ। ਬਾਹਾਂ ਦਾ ਕੰਮ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਇਹ ਬਾਹਾਂ ਦਾ ਆ ਗਿਆ ਜੀ, ਇਹ ਘੇਰੇ ਦਾ ਆ ਗਿਆ। ਸੇਮ ਘੇਰੇ ਵਾਲਾ ਕੰਮ ਹੀ ਜਿਹੜਾ ਬਾਹਾਂ ਦੇ ਉੱਪਰ ਕੀਤਾ ਹੋਇਆ ਹੈਗਾ। ਇਹ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਪਿਓਰ ਕਾਟਨ ਦੇ ਉੱਪਰ ਆਪਾਂ ਨੇ ਜਿਹੜਾ ਇਹ ਵਾਲਾ ਵਰਕ ਕੀਤਾ। ਸਟੱਫ ਵੀ ਬਹੁਤ ਸੋਹਣਾ, ਤੁਸੀਂ ਦੇਖ ਸਕਦੇ ਹੋ। ਇਹਦਾ ਜਿਹੜਾ ਪ੍ਰਾਈਜ਼ ਰਹੂਗਾ ਵਿਦ ਦੁਪੱਟਾ ਸਿਰਫ ਤੇਰਾਂ ਸੌ ਰੁਪਏ ਦੇ ਵਿੱਚ ਰੈਡੀ ਟੂ ਡਿਸਪੈਚ ਹੈ। ਸੂਟ ਦੀ ਫੁੱਲ ਲੁੱਕ ਤੁਸੀਂ ਚੈੱਕ ਕਰ ਹੀ ਸਕਦੇ ਹੋ, ਮੈਂ ਤੁਹਾਨੂੰ ਦਿਖਾਤੀ ਜੀ ਇੱਕ ਵਾਰ। ਇਹ ਸੂਟ ਦੀ ਫੁੱਲ ਲੁੱਕ ਆ ਗਈ। ਬਾਕੀ ਡਿਜ਼ਾਈਨਿੰਗ ਵਗੈਰਾ ਸਾਰੇ, ਜੇ ਕਿਸੇ ਨੂੰ ਕੋਈ ਮਾਡਲ ਪਿਕ ਚਾਹੀਦੀ ਹੋ, ਰੈਫਰੈਂਸ ਵੀਡੀਓ ਚਾਹੀਦੀ ਹੋ, ਆਪਣੇ ਕੋਲੇ ਮੈਂ ਰੈਫਰੈਂਸ ਵੀਡੀਓ ਸਾਰੇ ਡਿਜ਼ਾਈਨਾਂ ਦੀਆਂ ਹੈਗੀਆਂ ਨੇ ਵੀ ਇਹ ਡਿਜ਼ਾਈਨ ਆ ਜਿਹੜਾ ਕਿਵੇਂ ਬਣ ਕੇ ਰੈਡੀ ਹੋਇਆ ਹੋਇਆ ਜੀ, ਉਹ ਆਪਾਂ ਰੈਫਰੈਂਸ ਵੀਡੀਓ ਤੁਹਾਨੂੰ ਜਿਹੜੀ ਭੇਜ ਦਾਂਗੇ। ਇਹ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ, ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਹੈਗਾ। ਇੱਕ ਸੂਟ ਆਪਣਾ ਜਿਹੜਾ ਹੈਗਾ ਜੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ, ਇਹ ਆਪਣਾ ਸਟਿਚ ਕੀਤਾ ਹੋਇਆ ਵੀ ਆਪਣੇ ਕੋਲੇ ਪਿਆ ਹੈਗਾ ਤੇ ਮੈਂ ਤੁਹਾਨੂੰ ਸਟਿਚ ਕੀਤੇ ਹੋਏ ਦੀ ਵੀਡੀਓ ਵੀ ਦਿਖਾ ਦੇਣੀ ਹੈ ਜੀ। ਹਾਂਜੀ, ਇਹ ਵਾਲਾ ਜਿਹੜਾ ਹੈਗਾ ਸਟਿਚ ਕੀਤਾ ਹੋਇਆ ਮੈਂ ਤੁਹਾਨੂੰ ਦਿਖਾ ਦੇਣੀ ਹੈ। ਇਹ ਬਾਟਮ ਦੇ ਉੱਪਰ ਕੰਮ ਹੋਇਆ, ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਸੀ, ਇਹ ਬਾਹਾਂ ਦੇ ਉੱਪਰ ਕੰਮ ਹੋਇਆ। ਏਕੇ ਟੈਕਸ ਦਾ ਸਟੱਫ ਹੈ, ਇਹ ਘੇਰੇ ਦੇ ਉੱਪਰ ਕੰਮ ਹੋਇਆ ਹੈ। ਇਹ ਆਪਣਾ ਸਟਿਚ ਕੀਤਾ ਹੋਇਆ, ਮੈਜ਼ਰਮੈਂਟ ਮੈਂ ਮੈਂਸ਼ਨ ਕਰ ਦਾਂਗੀ ਬਾਅਦ ਦੇ ਵਿੱਚ ਜੇ ਕਿਸੇ ਨੇ ਲੈਣਾ ਹੋਇਆ। ਸਟਿਚਿੰਗ ਇਹਦੀ ਬਿਲਕੁਲ ਫ੍ਰੀ ਹੈਗੀ। ਇਹ ਵੀ ਸਾਢੇ ਬਾਰਾਂ ਸੌ ਰੁਪਏ ਦੇ ਵਿੱਚ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ। ਏਕੇ ਟੈਕਸ ਦਾ ਸਟੱਫ ਆ, ਸਟੱਫ ਤੁਸੀਂ ਦੇਖ ਸਕਦੇ ਹੋ। ਸਟ੍ਰੇਟ ਸਲਵਾਰ ਦੇ ਅਕੋਰਡਿੰਗ ਜਿਹੜਾ ਇਹ ਰੈਡੀ ਹੋਇਆ। ਇਹਦੇ ਵਿੱਚ ਆਪਣੇ ਕੋਲੇ ਅਲੱਗ-ਅਲੱਗ ਸਟੱਫ ਦੇ ਵਿੱਚ ਹੋਰ ਵੀ ਪਏ ਨੇ, ਮੈਂ ਤੁਹਾਨੂੰ ਉਹ ਵੀ ਜਿਹੜੇ ਆ ਦਿਖਾ ਦੇਣੀ ਹੈ ਜੀ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ। ਇਹਦੇ ਵਿੱਚ ਇੱਕ ਆਪਣੇ ਕੋਲੇ ਬਰਬਰੀ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੈ ਵੀਰੇ। ਬਰਬਰੀ ਦਾ ਸਟੱਫ ਤੁਸੀਂ ਦੇਖ ਸਕਦੇ ਹੋ, ਸੇਮ ਡਿਜ਼ਾਈਨਿੰਗ ਹੈਗੀ। ਇਹ ਬਹੁਤ ਹੀ ਸੋਹਣਾ ਘੇਰੇ ਦਾ ਕੰਮ ਹੋਇਆ। ਘੇਰੇ ਦੇ ਉੱਪਰ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵਾਲੇ ਸੂਟ ਦਿਖਾਇਆ ਉਵੇਂ ਬੂਟੀ ਪਾਈ ਹੋਈ ਹੈ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ ਹੋਇਆ। ਇਹ ਵਾਲੀ ਜਿਹੜੀ ਬੇਲ ਆ, ਡਬਲ ਬੇਲ ਆ ਜਿਹੜੀ ਆਪਾਂ ਨੇ ਬਾਹਾਂ ਦੇ ਉੱਪਰ ਕੀਤੀ ਹੈ, ਸਿੰਗਲ ਬੇਲ ਆ ਜਿਹੜੀ ਪੌਂਚਿਆਂ ਦੇ ਉੱਪਰ ਕੀਤੀ ਹੈ ਜੀ। ਇਹ ਵਾਲੀ ਪੌਂਚਿਆਂ ਦੀ ਹੈਗੀ। ਇਹਦੀ ਸਲਵਾਰ ਆ ਜਿਹੜੀ ਸਟ੍ਰੇਟ ਸਲਵਾਰ ਦੇ ਅਕੋਰਡਿੰਗ ਨਹੀਂ ਵਰਕ ਹੋਈ, ਸਿੰਪਲ ਸਲਵਾਰ ਦੇ ਅਕੋਰਡਿੰਗ ਜਿਹੜਾ ਵਰਕ ਹੋਇਆ ਹੋਇਆ। ਇਹ ਸੂਟ ਵੀ ਆਪਾਂ ਨੇ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ ਜੀ। ਬਰਬਰੀ ਦਾ ਸਟੱਫ ਹੈਗਾ। ਇਹਦਾ ਜਿਹੜਾ ਪ੍ਰਾਈਸ ਹੈ ਸਿਰਫ ਨੌ ਸੌ ਨੜਿਨਵੇਂ ਰੁਪਿਆਂ ਦੇ ਵਿੱਚ ਰੈਡੀ ਟੂ ਡਿਸਪੈਚ ਆ। ਅਗਰ ਕੋਈ ਮੇਰੀ ਭੈਣ ਲੈਣਾ ਚਾਹੁੰਦੀ ਹੈ ਸਾਡੇ ਕੋਲੋਂ ਲੈ ਸਕਦੇ ਆ ਜੀ। ਇਹ ਸੂਟ ਵੀ ਆਪਣਾ ਜਿਹੜਾ ਰੈਡੀ ਟੂ ਡਿਸਪੈਚ ਆ। ਮੈਂ ਤੁਹਾਨੂੰ ਮੂਰੀਆਂ ਦਾ ਵਰਕ ਜੇ ਸੌਰੀ ਬਾਹਾਂ ਦਾ ਵਰਕ ਹੋ ਸਕਿਆ ਤਾਂ ਤੁਹਾਨੂੰ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਆ ਜੀ।
ਪੌਂਚਿਆਂ ਦਾ ਤਾਂ ਮਿਲ ਗਿਆ, ਬਾਹਾਂ ਦਾ, ਬਾਹਾਂ ਦਾ, ਬਾਹਾਂ ਦਾ, ਬਾਹਾਂ ਦਾ ਮੇ ਵੀ ਕਿੱਥੇ ਆ ਬਾਹਾਂ ਦਾ? ਦੇਖਿਓ, ਆ ਸੀ। ਹਾਂਜੀ, ਇਹ ਵਾਲਾ ਬਾਹਾਂ ਦਾ ਵਰਕ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਬਾਹਾਂ ਦੇ ਉੱਪਰ ਕੀਤਾ, ਬਾਹਾਂ ਦਾ ਵਰਕ ਆ ਗਿਆ, ਬਹੁਤ ਹੀ ਪਿਆਰਾ ਕੰਮ ਕੀਤਾ। ਇਸ ਵਾਰ ਮੈਂ ਸਾਰੇ ਸੂਟ ਹੀ ਓਪਨ ਕਰਕੇ ਦਿਖਾਏ ਨੇ, ਪ੍ਰਾਈਸ ਵੀ ਵੀਡੀਓ ਦੇ ਵਿੱਚ ਹੀ ਮੈਂਸ਼ਨ ਹੈ। ਸੋ ਪਲੀਜ਼ ਭੈਣੋ, ਹਨਾ, ਵੀਡੀਓ ਨੂੰ ਧਿਆਨ ਨਾਲ ਦੇਖ ਕੇ ਇਹਦੇ ਵਿੱਚੋਂ ਪ੍ਰਾਈਸ ਦੇਖ ਕੇ ਮੈਨੂੰ ਸਕਰੀਨਸ਼ਾਟ ਭੇਜ ਦਿਆ ਕਰੋ, ਕਿਉਂਕਿ ਆ ਇਸ ਵਾਰ ਆਪਾਂ ਨੇ ਨਾ ਸਾਰੇ ਸੂਟ ਓਪਨ ਕੀਤੇ ਹੈਗੇ। ਲਾਸਟ ਟਾਈਮ ਚਲੋ ਮੈਂ ਮੰਨਦੀ ਹਾਂ ਵੀ ਮੈਂ ਓਪਨ ਨਹੀਂ ਕੀਤੇ ਸੀ, ਤਾਂ ਕਰਕੇ ਮੈਨੂੰ ਕਈ ਭੈਣਾਂ ਨੂੰ ਨਾ ਪਰਸਨਲੀ ਓਪਨ ਕਰਕੇ ਵੀ ਫੋਟੋਜ਼ ਜਿਹੜੀਆਂ ਸੈਂਡ ਸੈਂਡ ਕਰਨੀਆਂ ਪਈਆਂ ਸੀ ਜੀ। ਇਹ ਵੀ ਕਰ ਦਿਓ ਸਾਈਡ ਤੇ, ਇਹ ਵੀ ਹੋ ਗਿਆ। ਹਾਂਜੀ, ਇੱਕ ਇਹਦੇ ਵਿੱਚ ਜਿਹੜਾ ਹੈਗਾ ਗਾ, ਇੱਕ ਜਿਹੜਾ ਇਹਦੇ ਵਿੱਚ ਹੈਗਾ ਗਾ ਆਪਣਾ ਇਹ ਵਾਲਾ ਆ ਗਿਆ ਜੀ। ਇਹ ਹੈਗਾ ਰਾਮਟੈਕਸ ਦੇ ਸਟੱਫ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਹੋਇਆ ਹੈਗਾ। ਇਹ ਆਪਣੇ ਰਾਮਟੈਕਸ ਦੇ ਸਟੱਫ ਦੇ ਉੱਪਰ ਰੈਡੀ ਕੀਤਾ ਹੈਗਾ। ਇਹਦਾ ਜਿਹੜਾ ਕਲ ਵਰਕ ਆ, ਡਿਜ਼ਾਈਨਿੰਗ ਵਗੈਰਾ ਸਭ ਸੇਮ ਕੀਤੀ ਹੋਈ ਹੈਗੀ, ਬਸ ਓਨਲੀ ਕੀ ਹੈ, ਜਸਟ ਸਟੱਫ ਚੇਂਜ ਆ ਜੀ। ਸਟੱਫ ਚੇਂਜ ਹੋਣ ਕਰਕੇ ਸਿਰਫ ਇਹਦਾ ਜਿਹੜਾ ਪ੍ਰਾਈਜ਼ ਰਹੂਗਾ ਸਾਢੇ ਬਾਰਾਂ ਸੌ ਰੁਪਇਆ ਪ੍ਰਾਈਜ਼ ਰਹੂਗਾ ਜੀ। ਰਾਮਟੈਕਸ ਦੀ ਮੈਂ ਤੁਹਾਨੂੰ ਇਹਦੇ ਵੀ ਮੋਹਰ ਲੱਗੀ ਹੋਊਗੀ ਮੇ ਵੀ ਕਿਤੇ ਨਾ ਕਿਤੇ, ਮੈਂ ਤੁਹਾਨੂੰ ਮੇ ਵੀ ਹੁਣ ਲੱਭ ਕੇ ਦਿਖਾ ਦੇਣੀ ਹੈ ਥੋੜ੍ਹੇ ਟਾਈਮ ਤੱਕ, ਕਿਉਂਕਿ ਇਹ ਨਾ ਇਹਦਾ ਵੀ ਨੈਕ ਦੇ ਉੱਪਰ ਸਾਰਾ ਸੇਮ ਐਜ਼ ਜੋ ਮੈਂ ਤੁਹਾਨੂੰ ਸੂਟ ਸਟਿਚ ਕੀਤਾ ਦਿਖਾਇਆ ਸੀ, ਸੇਮ ਐਜ਼ it he work ਹੋਇਆ ਹੋਇਆ ਜੀ। ਅਗਰ ਕਿਸੇ ਵੀ ਮੇਰੀ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਮੇਰੇ ਨੰਬਰ ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਇਹੀ ਵਾਲਾ ਜੀ, ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਮੈਨੂੰ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ ਜੀ। ਇਹ ਵਾਲਾ ਸੂਟ ਵੀ ਜਿਹੜਾ ਆਪਣਾ ਹੈਗਾ ਜੀ ਰੈਡੀ ਟੂ ਡਿਸਪੈਚ ਹੈ, ਕਿਉਂਕਿ ਇਹ ਆਪਾਂ ਓਪਨ ਤਾਂ ਨਹੀਂ ਕਰ ਰਹੇ, ਪਹਿਲਾਂ ਆਪਾਂ ਨੇ ਇਹ ਵਾਲਾ ਸੂਟ ਹੈ ਜਿਹੜਾ ਓਪਨ ਕਰਕੇ ਦਿਖਾਤਾ ਸੀ, ਸੇਮ ਐਜ਼ it is ਹੀ ਇਹੀ ਹੀ ਵਰਕ ਆ ਇਹਦੇ ਉੱਪਰ। ਇੱਕ ਸੂਟ ਆਪਣਾ ਇਹ ਵਾਲਾ ਆ ਗਿਆ। ਇਹ ਵਾਲੀ ਫੈਬਰਿਕ ਦੀ ਆਪਣੇ ਕੋਲੇ ਡਿਮਾਂਡ ਬਹੁਤ ਰਹੀ ਹੈਗੀ, ਬਟ ਇਹ ਰਿਪੀਟ ਤੇ ਫੈਬਰਿਕ ਆਪਣੇ ਕੋਲੇ ਨਹੀਂ ਆਇਆ। ਇਹਦੀਆਂ ਬਾਹਾਂ ਵੀ ਹੈਵੀ ਨੇ ਤੇ ਪੌਂਚਿਆਂ ਦੇ ਉੱਪਰ ਇਹਦੇ ਕੰਮ ਨਹੀਂ ਹੋਇਆ ਹੈ। ਸ਼ਰਟ ਦਾ ਘੇਰਾ ਮੈਂ ਤੁਹਾਨੂੰ ਇੱਦਾਂ ਹੀ ਦਿਖਾ, ਸ਼ਰਟ ਦਾ ਘੇਰਾ ਵੀ ਫੁੱਲ ਹੈਵੀ ਹੈ। ਪਰਪਲ ਕਲਰ ਹੈ ਵੀਰੇ ਇਹ। ਆ ਥੋੜ੍ਹਾ ਜਿਹਾ ਕੈਮਰੇ ਦੇ ਵਿੱਚ ਹੋਰ ਕਲਰ ਆ ਰਿਹਾ ਹੈਗਾ, ਮੈਂ ਹੁਣ ਕਿੱਦਾਂ, ਬਿਲਕੁਲ ਪਰਪਲ ਕਲਰ ਹੈਗੀ, ਕਿਉਂਕਿ ਕੈਮਰੇ ਦੇ ਵਿੱਚ ਥੋੜ੍ਹਾ ਜਿਹਾ ਕਲਰ ਜਿਹੜਾ ਇਹਦਾ ਹੋਰ ਆ ਰਿਹਾ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਕੰਮ ਹੋਇਆ, ਤੁਸੀਂ ਦੇਖ ਸਕਦੇ ਹੋ ਨੈਕ ਦੇ ਉੱਪਰ ਕੰਮ ਕੀਤਾ। ਬੋਥ ਸਾਈਡ ਤੇ ਪੈਨਲ ਬਣੇ ਹੋਏ ਨੇ, ਇਹ ਵਾਲੇ ਪੈਨਲ ਬਣੇ ਹੋਏ ਨੇ, ਇਹ ਵਾਲੇ ਜਿਹੜੇ ਆਪਣੇ ਸਾਈਡ ਤੇ ਵਰਕ ਹੋਇਆ ਹੋਇਆ ਪੈਨਲਾਂ ਦੀ ਸਾਈਡ ਤੇ। ਘੇਰਾ ਇਹਦਾ ਜਿੰਨਾ ਮਰਜ਼ੀ ਤੁਸੀਂ ਰੱਖ ਸਕਦੇ ਹੋ, ਘੇਰੇ ਦੀ ਕੋਈ ਪ੍ਰੋਬਲਮ ਨਹੀਂ। ਇਹ ਸਟੱਫ ਜਿਨ੍ਹਾਂ ਕੋਲ ਵੀ ਆਪਣਾ ਪਹਿਲਾਂ ਗਿਆ, ਲਾਸਟ ਈਅਰ ਵੀ ਗਿਆ, ਉਹਨਾਂ ਨੇ ਸਾਰਿਆਂ ਦੀ ਆਪਾਂ ਨੂੰ ਰਿਪੀਟ ਤੇ ਦੁਬਾਰਾ ਡਿਮਾਂਡ ਆਈ ਆ। ਇਹ ਆਪਣੇ ਕੋਲੇ ਲਾਸਟ ਦੋ ਸੂਟ ਹੀ ਰਹਿੰਦੇ ਸੀਗੇ, ਇੱਕ ਆਪਣੇ ਵਰਕ ਦਾ ਤੇ ਇੱਕ ਆਪਣੇ ਕੋਲੇ ਵਾਈਟ ਕਲਰ ਦਾ ਸੂਟ ਪਿਆ ਗਾ। ਦੁਬਾਰਾ ਇਹ ਰਿਪੀਟ ਤੇ ਜਿਹੜਾ ਸਟੱਫ ਨਹੀਂ ਮਿਲ ਰਿਹਾ ਜੀ, ਐਂਡ ਪ੍ਰਾਈਜ਼ ਹੈ ਜਿਹੜਾ ਅਪ ਹੋ ਗਿਆ ਹੁਣ ਇਹਦਾ। ਇਹਦੇ ਜਿਹੜਾ ਆ ਗਿਆ ਜੀ, ਤੁਸੀਂ ਦੇਖ ਸਕਦੇ ਹੋ ਬਾਹਾਂ ਦੇ ਉੱਪਰ ਕੰਮ ਆ ਗਿਆ। ਬਾਹਾਂ ਦੇ ਉੱਪਰ ਵੀ ਬਹੁਤ ਸੋਹਣਾ ਕੰਮ ਹੋਇਆ, ਫੁੱਲ ਹੈਵੀ ਬਾਜੂ ਬਣੀਆਂ ਹੋਈਆਂ ਨੇ, ਬਾਜੂ ਦੇ ਉੱਪਰ ਕੰਮ ਆ ਗਿਆ ਜੀ।
ਇਹ ਜਿਹੜਾ ਆ ਗਿਆ ਆਪਣਾ ਨੈਕ ਦੇ ਉੱਪਰ ਕੰਮ ਆ ਗਿਆ, ਤੁਸੀਂ ਦੇਖ ਸਕਦੇ ਹੋ। ਇਹ ਸੂਟ ਵੀ ਆਪਣੇ ਕੋਲੇ ਰੈਡੀ ਟੂ ਡਿਸਪੈਚ ਆ। ਪ੍ਰਾਈਸ ਜਿਹੜਾ ਸਿਰਫ ਰਹੂਗਾ ਤੇਰਾਂ ਸੌ ਰੁਪਇਆ ਪ੍ਰਾਈਸ ਰਹੂਗਾ। ਸਟੱਫ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਟੱਫ ਹੈਗਾ। ਅਗਰ ਤੁਹਾਨੂੰ ਇਹਨਾਂ 'ਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਤੁਸੀਂ ਮੇਰੇ ਨੰਬਰ ਤੇ ਦਿੱਤੇ ਹੋਏ ਤੇ ਜਿਹੜਾ ਨੰਬਰ ਆ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਆ ਜਿਹੜਾ ਭੇਜ ਸਕਦੇ ਹੋ। ਇੱਕ ਆਪਣਾ ਇਹ ਵਾਲਾ ਆਰਟੀਕਲ, ਇਹ ਗੀਜਾ ਕਾਟਨ ਦੇ ਉੱਪਰ ਬਣਾਇਆ ਹੋਇਆ, ਇਹ ਵੀ ਆਪਣਾ ਡਿਸਕਾਊਂਟ ਦੇ ਉੱਪਰ ਹੀ ਲਗਾਇਆ ਹੋਇਆ ਜੀ। ਇਹ ਵੀ ਵਰਕ ਆਪਣਾ ਬਹੁਤ ਸੋਹਣਾ ਵਰਕ ਕੀਤਾ ਹੈਗਾ, ਬਰੀਕ ਕੰਮ ਕੀਤਾ ਬਿਲਕੁਲ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ, ਹਾਂਜੀ, ਇਹ ਵਾਲਾ ਆ ਗਿਆ ਜੀ। ਇਹ ਵਾਲਾ ਦੇਖੋ ਤੁਸੀਂ, ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਕੀਤਾ, ਪਿਓਰ ਗੀਜਾ ਕਾਟਨ ਦੇ ਉੱਪਰ ਜਿਹੜਾ ਆਪਣਾ ਨਾਰਮਲ ਪਣਾ ਗਾ ਵੀਰੇ, ਕਿਉਂਕਿ ਇਹ ਗੀਜਾ ਜਿਹੜੀ ਹੈਗੀ ਹੈ ਇਹਦਾ ਜ਼ਿਆਦਾ ਚੌੜਾ ਪਣਾ ਨਹੀਂ ਹੈਗਾ। ਸੋ ਇਹਦੇ ਆਪਣੀ ਸ਼ਰਟ ਦੀ ਫਰੰਟ ਲੁੱਕ ਤੇ ਤੁਸੀਂ ਦੇਖ ਸਕਦੇ ਹੋ ਇਹ ਵਾਲਾ ਕੰਮ ਕੀਤਾ। ਇਹਦੀਆਂ ਬਾਹਾਂ ਦੇ ਉੱਪਰ ਵੀ ਮੇ ਵੀ ਕੰਮ ਕੀਤਾ ਹੋਇਆ ਹੈਗਾ। ਬਾਹਾਂ ਦਾ ਕੰਮ ਮੇ ਵੀ ਇੱਧਰ ਆ ਹਨਾ, ਹਾਂ ਸੀ, ਹਾਂਜੀ, ਇਹ ਵਾਲਾ ਆ ਗਿਆ ਜਿਹੜਾ ਇਹਦੇ ਬਾਹਾਂ ਦੇ ਉੱਪਰ ਕੰਮ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਬਾਹਾਂ ਦੇ ਉੱਪਰ ਆ ਗਿਆ, ਇਹ ਸ਼ਰਟ ਦਾ ਫਰੰਟ ਆ ਗਿਆ। ਇਹ ਵੀ ਸੂਟ ਆਪਣੇ ਕੋਲੇ ਰੈਡੀ ਟੂ ਡਿਸਪੈਚ ਹੈ, ਇਹ ਵੀ ਡਿਸਕਾਊਂਟ ਦੇ ਉੱਪਰ ਲਗਾਇਆ ਹੋਇਆ। ਬਾਕੀ ਜਿਹੜੇ ਸੂਟ ਰਹਿ ਗਏ ਉਹ ਆਪਾਂ ਨੂੰ ਆਪਾਂ ਤੁਹਾਨੂੰ ਕੱਲ੍ਹ ਜਾਂ ਪਰਸੋਂ ਵਾਲੀ ਵੀਡੀਓ ਦੇ ਵਿੱਚ ਜਲਦੀ ਹੀ ਲੈ ਕੇ ਆਵਾਂਗੇ। ਇਹ ਵਾਲੇ ਸਾਰੇ ਸੂਟ ਫਿਲਹਾਲ ਆਪਣੇ ਡਿਸਕਾਊਂਟ ਦੇ ਉੱਪਰ ਨੇ। ਇਹਦੇ ਵਿੱਚ ਇੱਕ ਕਲਰ ਹੋਰ ਵੀ ਮਿਲ ਜੂ ਜੀ ਇਹ ਸੂਟ ਦੇ ਵਿੱਚ, ਅਗਰ ਕਿਸੇ ਮੇਰੀ ਭੈਣ ਨੇ ਲੈਣਾ ਹੋਇਆ ਇਹ ਵਾਲਾ ਕਲਰ ਜਿਹੜਾ ਮਿਲ ਜੂਗਾ। ਇਹ ਵਾਲੇ ਸਾਰੇ ਸੂਟ ਜਲਦੀ ਹੀ, ਆਹ ਸਾਰੇ ਸੂਟ ਆਪਣੇ ਵਿਦ ਦੁਪੱਟਿਆਂ ਨਾਲ ਨੇ, ਇਹ ਵੀ ਆਪਾਂ ਡਿਸਕਾਊਂਟ ਦੇ ਉੱਪਰ ਜਲਦੀ ਹੀ ਵੀਡੀਓ ਅਪਲੋਡ ਕਰਾਂਗੇ ਜੀ। ਜਸਟ ਬਾਰਾਂ ਸੌ ਰੁਪਏ ਦੇ ਵਿੱਚ ਹੋਣਗੇ ਇਹ ਵਾਲੇ ਵੀ ਵਿਦ ਦੁਪੱਟਾ, ਇਹਨਾਂ ਦੀ ਵੀਡੀਓ ਵੀ ਜਲਦੀ ਅਪਲੋਡ ਕਰਾਂਗੇ। ਫਿਲਹਾਲ ਆਪਣੇ ਕੋਲੇ ਇਹ ਵਾਲੇ ਜਿਹੜੇ ਸਾਰੇ ਸੂਟ ਨੇ ਰੈਡੀ ਟੂ ਡਿਸਪੈਚ ਨੇ। ਅਗਰ ਕਿਸੇ ਮੇਰੀ ਭੈਣ ਨੂੰ ਕੋਈ ਵੀ ਸੂਟ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਾਡੇ ਦਿੱਤੇ ਗਏ ਨੰਬਰ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਜਿਹੜਾ ਭੇਜ ਸਕਦੇ ਹੋ ਜੀ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਵੀਡੀਓ ਨੂੰ ਦੇਖਣ ਦੇ ਨਾਲ ਨਾਲ ਹੁਣ ਆਪਣੇ YouTube channel ਨੂੰ ਸਬਸਕ੍ਰਾਈਬ ਵੀ ਕਰ ਲਓ ਮੇਰੀ ਭੈਣੋ, ਐਂਡ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਭੈਣਾਂ ਤੱਕ ਸ਼ੇਅਰ ਕਰੋ ਕਰੋ। ਜਿੰਨਾ ਆਪਣੇ ਪਹਿਲਾਂ ਵਾਲੇ ਕਸਟਮਰਾਂ ਕੋਲੋਂ ਆਪਣਾ ਫੈਬਰਿਕ ਜਾਂਦਾ ਉਹਨਾਂ ਨੂੰ ਤਾਂ ਆਪਣੇ ਫੈਬਰਿਕ ਦਾ ਪਤਾ ਹੀ ਆ। ਬਾਕੀ ਵੀਰੇ ਜਿਹੜਾ ਫੈਬਰਿਕ ਆਪਣੀ ਵੀਡੀਓ ਦੇ ਵਿੱਚ ਮੈਂਸ਼ਨ ਕੀਤਾ ਹੁੰਦਾ, ਦਿਖਾਇਆ ਹੁੰਦਾ, ਉਹ ਉਹੀ ਨਿਕਲਦਾ। ਜੇ ਰਾਮ ਟੈਕਸ ਕਿਹਾ ਤਾਂ ਆਪਾਂ ਰਾਮ ਟੈਕਸ ਦਾ ਹੀ ਭੇਜਾਂਗੇ। ਜੇ ਆਪਾਂ ਗੀਜਾ ਕਾਟਨ ਦਾ ਫੈਬਰਿਕ ਕਹਿ ਰਹੇ ਹਾਂ ਤਾਂ ਗੀਜਾ ਕਾਟਨ ਦਾ ਫੈਬਰਿਕ ਹੀ ਭੇਜਾਂਗੇ। ਜੇ ਆਪਾਂ ਨਾਰਮਲ ਕਾਟਨ ਕਹਿ ਰਹੇ ਹਾਂ ਤਾਂ ਨਾਰਮਲ ਕਾਟਨ ਦਾ ਆਪਣਾ ਫੈਬਰਿਕ ਆਊਗਾ ਜੀ। ਇਹ ਹੁਣ ਜਿਹੜਾ ਆਪਾਂ ਤੁਹਾਨੂੰ ਨੀਡਲ ਵਰਕ ਵਾਲਾ ਦਿਖਾਇਆ ਹੈਗਾ, ਇਹ ਉਵੇਂ ਹੀ ਸੇਮ ਐਜ਼ it is ਆਊਗਾ, ਕੋਈ ਚੇਂਜਿੰਗ ਨਹੀਂ ਹੋਊ। ਜਿਨ੍ਹਾਂ ਕੋਲ ਆਪਣਾ ਸੂਟ ਜਾਂਦੇ ਨੇ ਉਹਨਾਂ ਨੂੰ ਤਾਂ ਸਾਰਿਆਂ ਨੂੰ ਪਤਾ ਜੀ। ਜਿਹੜੇ ਆਪਣੇ ਨਾਲ ਨਿਊ ਐਡ ਹੁੰਦੇ ਨੇ ਹਨਾ, ਚਲੋ ਥੋੜ੍ਹਾ ਬਹੁਤਾ ਪਹਿਲੀ ਵਾਰ ਡਾਊਟ ਹੁੰਦਾ ਭੈਣੋ, ਕੋਈ ਗੱਲ ਨਹੀਂ। ਤੁਸੀਂ ਤਾਂ ਮੈਨੂੰ ਜੇ ਕਿਸੇ ਨੂੰ ਕੋਈ ਵੀ ਡਾਊਟ ਹੁੰਦਾ ਹੈਗਾ ਤਾਂ ਤੁਸੀਂ ਮੈਨੂੰ WhatsApp message ਕਰਕੇ ਵੀਡੀਓ ਕਾਲ 'ਤੇ ਵੀ ਸਾਡੇ ਕੋਲੋਂ ਜਿਹੜਾ ਸੂਟ ਦੇਖ ਸਕਦੇ ਹੋ ਜਾਂ ਵੀਡੀਓ ਮੰਗਵਾ ਸਕਦੇ ਹੋ। ਵੀਡੀਓ ਕਾਲ ਚਲੋ ਹਰ ਇੱਕ ਨਾਲ ਨਹੀਂ ਵੀ ਪੋਸੀਬਲ ਹੁੰਦੀ ਕਈ ਵਾਰ, ਤਾਂ ਆਪਾਂ ਜਿਹੜੀ ਤੁਹਾਨੂੰ ਵੀਡੀਓ ਬਣਾ ਕੇ ਐਟ ਏ ਟਾਈਮ ਸੈਂਡ ਕਰ ਦਾਂਗੇ ਜੀ। ਫਿਲਹਾਲ ਆਪਣੇ ਇਹ ਵਾਲੇ ਸਾਰੇ ਸੂਟ ਆ ਜਿਹੜੇ ਡਿਸਕਾਊਂਟ ਦੇ ਉੱਪਰ ਲਗਾਏ ਹੋਏ ਨੇ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਥੋੜ੍ਹੀ ਜਿਹੀ ਵੀਡੀਓ ਅੱਜ ਲੰਬੀ ਹੋ ਗਈ, ਐਂਡ ਫੁੱਲ ਵੀਡੀਓ ਨੂੰ ਦੇਖਣ ਲਈ thank you ਜੀ।